ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ। ਹੋਏ ਬਿਰਕਤ ਬਨਾਰਸੀ ਰਹਿੰਦਾ ਰਾਮਾਨੰਦ ਗੁਸਾਈ, ਅੰਮ੍ਰਿਤ ਵੇਲੇ ਉੱਠ ਕੇ ਜਾਂਦਾ ਗੰਗਾ ਨਹਾਵਣ ਤਾਈਂ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ ਕਿ ਰਾਮਾਨੰਦ ਸੁਆਮੀ ਸੀ ਜੋ, ਉਹ ਬਨਾਰਸ ਵਿੱਚ ਰਹਿੰਦੇ ਸੀ। ਬਨਾਰਸ ਵਿੱਚ ਉਹਨਾਂ ਦਾ ਸਥਾਨ ਸੀ ਤੇ ਉਹਨਾਂ ਦਾ ਨਿੱਤ ਦਾ ਨੇਮ ਸੀ, ਉਹ ਗੰਗਾ ਦੇ ਘਾਟ ਤੇ ਹਰ ਰੋਜ਼ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਜਾਂਦੇ ਸਨ। ਅੱਗੋਂ ਹੀ ਦੇ ਜਾਇ ਕੇ ਲੰਮਾ ਪਿਆ ਕਬੀਰ ਤਿਥਾਈਂ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਭਗਤ ਕਬੀਰ ਜੀ ਰਾਮਾਨੰਦ ਸੁਆਮੀ ਨੂੰ ਆਪਣਾ ਗੁਰੂ ਧਾਰਨਾ ਚਾਹੁੰਦੇ ਸਨ। ਭਗਤ ਕਬੀਰ ਜੀ ਰਾਮਾਨੰਦ ਸੁਆਮੀ ਦੇ ਕੋਲ ਗੁਰਮੰਤਰ ਲੈਣਾ ਚਾਹੁੰਦੇ ਸਨ, ਪਰ ਉਸ ਸਮੇਂ ਰਾਮਾਨੰਦ ਜੀ ਦੇ ਨਾਲ ਕੁਝ ਬ੍ਰਾਹਮਣ ਹੁੰਦੇ ਸਨ, ਜੋ ਕਿ ਜਾਤ ਪਾਤ ਦਾ ਭੇਦ ਭਾਵ ਰੱਖਦੇ ਸਨ। ਕਬੀਰ ਸਾਹਿਬ ਜਾਣਦੇ ਸਨ ਕਿ ਅਗਰ ਮੈਂ ਰਾਮਾਨੰਦ ਸੁਆਮੀ ਕੋਲੋਂ ਗੁਰਮੰਤਰ ਲੈਣ ਚਲਾ ਗਿਆ ਤਾਂ ਇਹਨਾਂ ਨੇ ਜਾਤ ਪਾਤ ਦਾ ਬਖੇੜਾ ਖੜ੍ਹਾ ਕਰ ਦੇਣਾ ਹੈ, ਇਸ ਤਰ੍ਹਾਂ ਮੈਂ ਗੁਰਮੰਤਰ ਨਹੀਂ ਲੈ ਪਾਵਾਂਗਾ। ਤਾਂ ਜਦੋਂ ਕਬੀਰ ਸਾਹਿਬ ਨੂੰ ਪਤਾ ਲੱਗਾ ਕਿ ਰਾਮਾਨੰਦ ਸੁਆਮੀ ਜੀ ਹਰ ਰੋਜ਼ ਅੰਮ੍ਰਿਤ ਵੇਲੇ ਗੰਗਾ ਦੇ ਘਾਟ ਤੇ ਇਸ਼ਨਾਨ ਕਰਨ ਜਾਂਦੇ ਹਨ, ਤਾਂ ਭਗਤ ਕਬੀਰ ਜੀ ਨੇ ਸੋਚਿਆ ਕਿ ਰਾਮਾਨੰਦ ਸੁਆਮੀ ਜੀ ਇਕੱਲੇ ਹੁੰਦੇ ਨੇ। ਉਹ ਫਿਰ ਜਿੱਥੇ ਰਾਮਾਨੰਦ ਸੁਆਮੀ ਇਸ਼ਨਾਨ ਕਰਨ ਜਾਂਦੇ ਸੀ, ਉਹ ਜਾ ਕੇ ਉਸ ਪੌੜੀਆਂ ਤੇ ਲੰਮਾ ਪੈ ਗਿਆ। ਪੈਰੀਂ ਟੁੰਬ ਉਠਾ ਲਿਆ, ਬੋਲੋ ਰਾਮ ਸਿੱਖ ਸਮਝਾਈ। ਇੱਥੇ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਜਦੋਂ ਰਾਮਾਨੰਦ ਸੁਆਮੀ ਜੀ ਅੰਮ੍ਰਿਤ ਵੇਲੇ ਗੰਗਾ ਘਾਟ ਤੇ ਇਸ਼ਨਾਨ ਕਰਨ ਚਲੇ ਗਏ, ਤਾਂ ਕਬੀਰ ਸਾਹਿਬ ਪਹਿਲਾਂ ਹੀ ਜਾ ਕੇ ਪੌੜੀਆਂ ਤੇ ਲੰਮੇ ਪੈ ਗਏ ਸੀ। ਹੁਣ ਇੱਥੇ ਭਾਈ ਸਾਹਿਬ ਕਹਿਣਾ ਚਾਹੁੰਦੇ ਨੇ ਕਿ ਉਹ ਘਾਟ ਬਹੁਤ ਵੱਡਾ ਸੀ, ਛੋਟਾ ਨਹੀਂ ਸੀ।
ਜ਼ਰੂਰੀ ਨਹੀਂ ਸੀ ਕਿ ਜਿਸ ਪਾਸੇ ਕਬੀਰ ਜੀ ਲੰਮੇ ਪਏ ਹੋਏ ਨੇ, ਰਾਮਾਨੰਦ ਸਵਾਮੀ ਉੱਥੋਂ ਹੀ ਲੰਘਣ। ਅਰਥਾਤ ਭਾਈ ਸਾਹਿਬ ਕਹਿਣਾ ਚਾਹੁੰਦੇ ਨੇ ਕਿ ਗੁਰੂ ਪ੍ਰਾਪਤ ਕਰਨ ਲਈ ਪਿਛਲੇ ਕਰਮਾਂ ਦੀ ਬਖਸ਼ਿਸ਼ ਵੀ ਚਾਹੀਦੀ ਹੈ। ਪਿਛਲੇ ਕਰਮ ਚੰਗੇ ਹੋਣੇ ਚਾਹੀਦੇ ਨੇ, ਫਿਰ ਜਾ ਕੇ ਗੁਰੂ ਮਿਲਦਾ ਹੈ। ਪੈਰੀਂ ਟੁੰਬ ਉਠਾਲਿਆ, ਬੋਲੋ ਰਾਮ ਸਿੱਖ ਸਮਝਾਈ। ਜਦੋਂ ਰਾਮਾਨੰਦ ਸਵਾਮੀ ਜੀ ਪੌੜੀਆਂ ਉਤਰ ਰਹੇ ਸੀ ਤਾਂ ਉਹਨਾਂ ਦਾ ਜੋ ਪੈਰ ਦਾ ਅੰਗੂਠਾ ਹੈ, ਕਬੀਰ ਸਾਹਿਬ ਦੇ ਮੱਥੇ ਨਾਲ ਛੋਹ ਗਿਆ ਤੇ ਉਹਨਾਂ ਨੇ ਆਪਣਾ ਜੋ ਪੈਰ ਸੀ ਪਿੱਛੇ ਕਰ ਲਿਆ। ਉਹਨਾਂ ਨੂੰ ਲੱਗਾ ਕਿ ਪੌੜੀਆਂ ਤੇ ਕੋਈ ਸੁੱਤਾ ਹੋਇਆ ਹੈ। ਉਸ ਵੇਲੇ ਭਾਈ ਸਾਹਿਬ ਜੀ ਕਹਿੰਦੇ ਅੰਮ੍ਰਿਤ ਵੇਲਾ ਹੋਣ ਵਾਲਾ ਸੀ, 2:30, 3 ਦਾ ਟਾਈਮ ਸੀ, ਅੰਮ੍ਰਿਤ ਵੇਲਾ ਹੋਣ ਵਾਲਾ ਸੀ। ਸਹਿਜ ਸੁਭਾਏ ਰਾਮਾਨੰਦ ਸਵਾਮੀ ਦੇ ਮੂੰਹ ਚੋਂ ਨਿਕਲ ਗਿਆ, ਜਿਵੇਂ ਕਿ ਅੰਮ੍ਰਿਤ ਵੇਲਾ ਹੋਣ ਵਾਲਾ ਸੀ, "ਰਾਮ ਕੇ ਰਾਮ ਬੋਲ, ਉੱਠ ਰਾਮ ਕੇ ਰਾਮ ਬੋਲ।" ਤੇ ਜਿਉਂ ਹੀ ਇਹ ਸ਼ਬਦ ਕਬੀਰ ਸਾਹਿਬ ਦੇ ਕੰਨਾਂ ਵਿੱਚ ਪਏ, ਕਬੀਰ ਸਾਹਿਬ ਨੂੰ ਲੱਗਾ ਕਿ ਰਾਮਾਨੰਦ ਸਵਾਮੀ ਜੀ ਨੇ ਉਹਨਾਂ ਨੂੰ ਗੁਰਮੰਤਰ ਦੇ ਦਿੱਤਾ ਹੈ। ਕਬੀਰ ਸਾਹਿਬ ਖੁਸ਼ੀ ਦੇ ਵਿੱਚ ਖੜ੍ਹੇ ਹੋ ਗਏ, ਹੱਥ ਜੋੜ ਕੇ ਕਹਿਣ ਲੱਗੇ, "ਸਤ ਵਚਨ ਮਹਾਰਾਜ ਜੀ।" ਇਸ ਪ੍ਰਕਾਰ ਕਬੀਰ ਸਾਹਿਬ ਨੂੰ ਲੱਗਾ ਕਿ ਰਾਮਾਨੰਦ ਸਵਾਮੀ ਨੇ ਉਹਨਾਂ ਨੂੰ ਗੁਰਮੰਤਰ ਦੇ ਦਿੱਤਾ ਹੈ। ਜਿਉ ਲੋਹਾ ਪਾਰਸ ਛੋਹੇ, ਚੰਦਨ ਵਾਸ ਨਿੰਮ ਮਹਿਕਾਈ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਜਿਵੇਂ ਲੋਹਾ ਪਾਰਸ ਨੂੰ ਜਿਵੇਂ ਛੋਹ ਜਾਂਦਾ ਹੈ, ਉਹ ਸੋਨਾ ਬਣ ਜਾਂਦਾ ਹੈ। ਲੋਹਾ ਸੋਨੇ ਦਾ ਰੂਪ ਧਾਰਨ ਕਰ ਲੈਂਦਾ ਹੈ। ਜਿਵੇਂ ਕਿ ਨਿੰਮ ਦਾ ਦਰਖਤ ਅਗਰ ਚੰਦਨ ਦੇ ਕੋਲ ਲਗਾ ਦਿੱਤਾ ਜਾਵੇ ਤਾਂ ਨਿੰਮ ਦੇ ਦਰਖਤ ਵਿੱਚੋਂ ਚੰਦਨ ਦੀ ਖੁਸ਼ਬੂ ਆਉਣ ਲੱਗ ਪੈਂਦੀ ਹੈ। ਪਸ਼ੂ ਪਰੇਤੋ ਦੇਵ ਕਰ, ਪੂਰੇ ਸਤਿਗੁਰੂ ਦੀ ਵਡਿਆਈ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ ਕਿ ਪਸ਼ੂਆਂ ਦੀ ਬਿਰਤੀ ਵਾਲੇ ਅਤੇ ਰਾਖਸ਼ਾਂ ਦੀ ਬਿਰਤੀ ਵਾਲੇ ਜੋ ਇਨਸਾਨ ਹੁੰਦੇ ਨੇ, ਅਗਰ ਸਤਿਗੁਰਾਂ ਦੀ ਉਹਨਾਂ ਤੇ ਕਿਰਪਾ ਹੋ ਜਾਵੇ ਤਾਂ ਉਹ ਦੇਵਤੇ ਬਣ ਜਾਂਦੇ ਹਨ। ਭਾਈ ਸਾਹਿਬ ਕਹਿਣਾ ਚਾਹੁੰਦੇ ਨੇ, ਸਤਿਗੁਰਾਂ ਦੇ ਸ਼ਬਦ ਵਿੱਚ ਇੰਨੀ ਜ਼ਿਆਦਾ ਸ਼ਕਤੀ ਹੈ ਕਿ ਅਗਰ ਨਜ਼ਰ ਭਰ ਕੇ, ਜਿਵੇਂ ਕਿ ਕਿਸੇ ਦੀ ਪਸ਼ੂਆਂ ਦੀ ਬਿਰਤੀ ਹੈ ਜਾਂ ਰਾਖਸ਼ ਬਿਰਤੀ ਵਾਲੇ ਨੇ, ਅਗਰ ਸਤਿਗੁਰੂ ਨਜ਼ਰ ਭਰ ਕੇ ਦੇਖ ਲੈਣ ਤਾਂ ਅੱਖ ਝਪਕਣ ਦੇ ਸਮੇਂ ਜਿੰਨੇ ਵਿੱਚ ਹੀ ਉਹ ਉਸ ਨੂੰ ਦੇਵਤਾ ਬਣਾ ਕੇ ਰੱਖ ਦਿੰਦੇ ਹਨ।
ਇਹ ਸਤਿਗੁਰੂ ਦੀ ਵਡਿਆਈ। ਭਾਈ ਸਾਹਿਬ ਕਹਿੰਦੇ ਨੇ, ਇਹ ਪੂਰੇ ਸਤਿਗੁਰੂ ਦੀ ਵਡਿਆਈ ਹੈ, ਇਹ ਪੂਰੇ ਸਤਿਗੁਰੂ ਦੀ ਮਹਿਮਾ ਹੈ। ਅਚਰਜ ਨੂੰ ਅਚਰਜ ਮਿਲੇ, ਵਿਸਮਾਦੇ ਵਿਸਮਾਦ ਮਿਲਾਈ। ਇੱਥੇ ਅਚਰਜ ਦਾ ਅਰਥ ਹੈ ਗੁਰੂ ਅਚਰਜ ਰੂਪ ਹੁੰਦੇ ਨੇ ਤੇ ਗੁਰੂ ਨੂੰ ਮਿਲ ਕੇ ਸੇਵਕ ਵੀ ਅਚਰਜ ਰੂਪ ਹੋ ਜਾਂਦੇ ਨੇ। ਵਿਸਮਾਦੇ ਦਾ ਅਰਥ ਹੈ ਪਰਮਾਤਮਾ ਵਿੱਚ ਲੀਨ ਹੋ ਜਾਣਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਅਚਰਜ ਗੁਰੂ ਨੂੰ ਮਿਲ ਕੇ ਸੇਵਕ ਵੀ ਅਚਰਜ ਰੂਪ ਹੋ ਜਾਂਦੇ ਨੇ ਤੇ ਅੰਤ ਵਿੱਚ ਉਹ ਪਰਮਾਤਮਾ ਵਿੱਚ ਲੀਨ ਹੋ ਜਾਂਦੇ ਨੇ। ਜਿਹੜੇ ਗੁਰੂ ਹੈ, ਉਹ ਤਾਂ ਪਰਮਾਤਮਾ ਵਿੱਚ ਲੀਨ ਹੁੰਦਾ ਹੈ, ਪਰ ਗੁਰੂ ਨੂੰ ਮਿਲ ਕੇ ਸੇਵਕ ਵੀ ਪਰਮਾਤਮਾ ਦਾ ਰੂਪ ਹੋ ਜਾਂਦੇ ਨੇ। ਵਿਸਮਾਦੇ ਵਿਸਮਾਦ ਮਿਲਾਈ, ਗੁਰੂ ਨੂੰ ਮਿਲ ਕੇ ਸੇਵਕ ਵੀ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਝਰਨਾ ਝਰਦਾ ਨਿਰਝਰ ਹੋ, ਗੁਰਮੁਖ ਬਾਣੀ ਅਕੜ ਕਢਾਈ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਫਿਰ ਸੇਵਕ ਦੀ ਆਤਮਾ ਵਿੱਚੋਂ ਦਇਆ ਦਾ ਝਰਨਾ ਝਰਦਾ ਹੈ, ਉਪਕਾਰ ਦਾ ਝਰਨਾ ਚੱਲਣ ਲੱਗ ਪੈਂਦਾ ਹੈ, ਦਇਆ ਦਾ ਝਰਨਾ ਵਗਣ ਲੱਗ ਪੈਂਦਾ ਹੈ। ਗੁਰਮੁਖਾਂ ਦੀ ਜੋ ਬਾਣੀ ਹੈ, ਜੋ ਸ਼ਬਦ ਨੇ, ਉਹ ਅਕੜ ਜੀਵਾਂ ਨੂੰ ਵੀ ਕੱਢ ਦਿੰਦੇ ਨੇ। ਰਾਮ ਕਬੀਰੇ ਭੇਦ ਨਾ ਪਾਈ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਫਿਰ ਕਬੀਰ ਅਤੇ ਰਾਮ ਵਿੱਚ ਕੋਈ ਅੰਤਰ ਨਹੀਂ, ਕੋਈ ਭੇਦ ਨਹੀਂ। ਅਰਥਾਤ ਫਿਰ ਸੇਵਕ ਅਤੇ ਭਗਵਾਨ ਵਿੱਚ ਕੋਈ ਅੰਤਰ ਨਹੀਂ ਰਹਿੰਦਾ, ਕੋਈ ਫਰਕ ਨਹੀਂ ਰਹਿੰਦਾ। ਵਾਹਿਗੁਰੂ ਜੀ ਭਾਈ ਸਾਹਿਬ ਜੀ ਦੀ ਇਸ ਵਾਰ ਦੀ ਪੌੜੀ ਦੇ ਅਰਥ ਕਰਦਿਆਂ ਹੋਇਆਂ ਮੇਰੇ ਕੋਲੋਂ ਕਾਫੀ ਭੁੱਲਾਂ, ਕਾਫੀ ਗਲਤੀਆਂ ਹੋਈਆਂ ਹੋਣਗੀਆਂ, ਕਿਉਂਕਿ ਮੇਰੇ ਵਾਹਿਗੁਰੂ ਜੀ ਨੇ ਜਿੰਨੀ ਕੁ ਮੈਨੂੰ ਮੱਤ ਬਖਸ਼ੀ ਹੈ, ਮੈਂ ਆਪਣੀ ਮੱਤ ਅਨੁਸਾਰ ਅਰਥ ਕੀਤੇ ਨੇ। ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।